ਚ ਸਫਾਈ ਕਰਨ ਵਾਸਤੇ, ਕੂੜਾ ਕਰਕਟ ਨੂੰ ਸੁੱਟਣ ਵਾਸਤੇ ਅੱਜ ਵੀਹ ਜਿਹੜੀਆਂ ਹੈਗੀਆਂ ਰਿਕਸ਼ਾ ਰੇਹੜੀਆਂ ਦਿੱਤੀਆਂ ਗਈਆਂ ਹੈ। ਤੇ ਮੈਂ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ, ਉੱਥੇ ਸੰਗਰੂਰ ਸਰਦੂਲਗੜ੍ਹ ਦੇ ਸਮੁੱਚੇ ਵਾਸੀਆਂ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਪੂਰਾ ਸਹਿਯੋਗ ਦਿੱਤਾ ਜਾਵੇ ਸ਼ਹਿਰ ਦੀ ਸਫਾਈ ਵਾਸਤੇ। ਇਹ ਜਾਣਗੀਆਂ, ਘਰਾਂ ਦੇ ਵਿੱਚੋਂ ਕੂੜਾ ਕਰਕਟ ਲੈ ਕੇ ਆਉਣਗੇ, ਜਿਹਦੇ ਨਾਲ ਸ਼ਹਿਰ ਦੀ ਸਫਾਈ ਵੀ ਰਹੂ। ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਟਰੈਕਟਰ ਨਹੀਂ, ਇਸ ਤੋਂ ਇੱਕ ਟਰੈਕਟਰ ਲੋਡਰ ਆ, ਉਦੋਂ ਪਹਿਲਾਂ ਇੱਕ ਟਰੈਕਟਰ ਹੋਰ ਸੀ, ਨਾਲ ਟਰਾਲੀ, ਜਾਣੀ ਕਿ ਕੂੜੇ ਨੂੰ ਚੱਕ ਕੇ ਸੁੱਟਣ ਵਾਸਤੇ ਵੀ ਅੱਗੇ ਪ੍ਰਬੰਧ ਅਸੀਂ ਕੀਤੇ ਨੇ। ਤੋਂ ਸ਼ਹਿਰ ਦੀ ਸਫਾਈ ਵਾਸਤੇ ਅੱਜ ਮੀਟਿੰਗ ਵੀ ਹੋਈ ਆ। ਮੈਂ ਈਓ ਸਾਹਿਬ ਖੜ੍ਹੇ ਨੇ, ਜੇਈ ਸਾਹਿਬ, ਸਾਰਾ ਸਟਾਫ ਖੜ੍ਹਾ ਗਾ। ਜਿਹੜੀਆਂ ਸ਼ਹਿਰ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ, ਸਫਾਈ ਕਿਵੇਂ। ਅੱਜ ਹੀ ਮਸ਼ੀਨ ਵੀ ਲਿਆਂਦੀ ਆ, ਜਿਹੜੀ ਅਸੀਂ ਕੋਈ ਸਿਲਟ ਪੈ ਗਈ ਹੈਗੀ, ਉਦੋਂ ਹੜ੍ਹਾਂ ਕਰਕੇ ਸਫਾਈ ਕਰਨੀ ਆ, ਉਹ ਵੀ ਅੱਜ ਮਸ਼ੀਨ ਆ ਜਿਹੜੀ ਲੱਗੀ ਹੋਈ ਆ। ਸੋ ਸ਼ਹਿਰ ਦੀ ਸਫਾਈ ਵਾਸਤੇ ਤੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਨੇ, ਜਿਨ੍ਹਾਂ ਦੇ ਇੰਟਰਲੋਕ ਲੱਗ ਰਹੀ ਆ ਜਾਂ ਸ਼ਮਸ਼ਾਨ ਘਾਟ ਦੇ ਕੰਮ ਹੋ ਰਿਹਾ ਜਾਂ ਕੋਈ ਸੜਕ ਦਾ ਕੰਮ ਹੋ ਰਿਹਾ, ਉਹਦੀ ਵੀ ਸਮੀਖਿਆ ਕੀਤੀ ਗਈ ਆ। ਸੋ ਅਸੀਂ ਸ਼ਹਿਰ ਦੀ ਤਰੱਕੀ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ ਸਾਰੀ ਟੀਮ, ਪ੍ਰਸ਼ਾਸਨ ਤੇ ਅਸੀਂ ਲੱਗ ਕੇ ਸਾਰੇ ਜਾਣੇ ਲੱਗੇ ਹੋਏ ਆ। ਤੇ ਇਸ ਤੋਂ ਇਲਾਵਾ ਜੇ ਹੋਰ ਵੀ ਜਿਹੜੀਆਂ ਸ਼ਹਿਰ ਦੀਆਂ ਕੋਈ ਗਲੀਆਂ ਰਹਿੰਦੀਆਂ ਨੇ ਬਣਾਉਣ ਵਾਲੀਆਂ, ਜਾਂ ਜਿੱਦਾਂ ਅੱਜ ਸੀਵਰ ਦੇ ਬੜੇ ਕਈ ਢੱਕਣ ਆਗੇ ਜਿੱਥੇ ਟੁੱਟੇ ਪਏ ਆ, ਉਹ ਵੀ ਅਸੀਂ ਟੈਂਡਰ ਲਾਉਣ ਵਾਸਤੇ, ਯਾਨੀ ਕਿ ਹਰ ਇੱਕ ਗੱਲ ਦੀ ਅੱਜ ਸਮੀਖਿਆ ਕੀਤੀ ਆ। ਤੇ ਨਾਲ ਹੀ ਮੈਂ ਜਿਹੜੀਆਂ ਵੀਹ ਇਹ ਹੈਗੀਆਂ ਰਿਕਸ਼ਾ ਰੇਹੜੀਆਂ ਤੇ ਟਰੈਕਟਰ ਨਵੇਂ ਆਏ ਆ, ਟਰੈਕਟਰ ਲੋਡਰ ਆਇਆ ਗਾ, ਇਹ ਨਗਰ ਪੰਚਾਇਤ ਨੂੰ ਅੱਜ ਸੌਂਪੇ ਆ।
ਅਸੀਂ ਸਭ ਤੋਂ ਪਹਿਲਾਂ ਤਾਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਸਦਕਾ ਹੀ, ਉਹਨਾਂ ਦੇ ਯਤਨਾਂ ਸਦਕਾ ਹੀ ਸਾਨੂੰ ਇਹ ਰੇਹੜੀਆਂ ਤੇ ਟਰੈਕਟਰ ਇੱਥੇ ਮਿਲਿਆ ਹੈਗਾ। ਹੁਣ ਅਸੀਂ ਨਾਲ ਹੀ ਇਸ ਦੇ ਨਾਲ ਹੀ ਲੋਕਾਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਆਪਣੇ ਘਰਾਂ ਦਾ ਕੂੜਾ ਹੈਗਾ, ਬਾਹਰ ਸੜਕਾਂ ਤੇ ਜਾਂ ਗਲੀਆਂ ਦੇ ਵਿੱਚ ਜਾਂ ਖਾਲੀ ਪਲਾਟਾਂ 'ਚ ਨਾ ਸੁੱਟਣ ਤੇ ਇਹ ਰੇਹੜੀਆਂ ਦੇ ਵਿੱਚ ਹੀ ਪਾਉਣ। ਅਤੇ ਇੱਕ ਬਹੁਤ ਹੀ ਨੋਮੀਨਲ ਜਿਹੀ ਫੀਸ ਰੱਖੀ ਹੋਈ ਹੈ, ਜਿਹੜੀ ਕਿ ਪੰਜਾਹ ਰੁਪਏ ਜਾਂ ਸੱਤਰ ਰੁਪਏ ਜੋ ਵੀ ਫੀਸ ਹੈਗੀ ਹੈ ਰੱਖੀ ਹੋਈ ਹੈ, ਉਹ ਰੇਹੜੀ ਵਾਲਿਆਂ ਨੂੰ ਮੰਥਲੀ ਦੇਣ ਤੇ ਨਾਲ ਆਪਣਾ ਇਹ ਕੂੜਾ ਹੈ ਕੇਵਲ ਰੇਹੜੀ ਵਿੱਚ ਹੀ ਪਾਉਣ, ਬਾਹਰ ਕਿਤੇ ਵੀ ਨਾ ਸੁੱਟਣ, ਜਿਸ ਦੇ ਨਾਲ ਸਾਡਾ ਸ਼- ਜਿੱਥੇ ਸ਼ਹਿਰ ਸਾਫ਼ ਸੁਥਰਾ ਰਹੇਗਾ, ਉੱਥੇ ਤੁਹਾਡੇ ਹੈਲਥ ਇਸ਼ੂਜ਼ ਵੀ ਘਟ ਜਾਣਗੇ। ਅਸੀਂ ਅਪੀਲ ਕਰਦੇ ਹਾਂ ਕਿ ਜ- ਅਸੀਂ ਬਾਜ਼ਾਰਾਂ ਦੇ ਵਿੱਚ ਵੀ ਆਪਣਾ ਟੈਂਪੂ ਜਾਂ ਰੇਹੜੀ ਲਗਾਵਾਂਗੇ, ਲਗਾ ਰਹੇ ਹਾਂ, ਉਹ ਆਪਣਾ ਕੂੜਾ ਵੀ ਰੇਹੜੀਆਂ ਦੇ ਵਿੱਚ ਹੀ ਪਾਉਣ। ਤੇ ਜੇਕਰ ਕੋਈ ਬੰਦਾ ਸਾਨੂੰ ਇੱਦਾਂ ਬਾਹਰ ਕੂੜਾ ਗਿਰਦਾ ਪਾਇਆ ਗਿਆ ਤਾਂ ਅਸੀਂ ਉਹਦਾ ਚਲਾਨ ਵੀ ਕੱਟਾਂਗੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਠੀਕ ਹੈ।